ਜਿਹੜੀ ਪਾਰਟੀ ਬਦਲਾਅ ਦੇ ਨਾਂ ਤੇ ਆਈ ਸੀ, ਉਹਦੇ ਐਮ ਐਲ ਏ ਦੀ ਇਸ ਤਰ੍ਹਾਂ ਦੀਆਂ ਵੀਡੀਓ 'ਚ ਵਾਇਰਲ ਹੋਣਾ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ?
ਇਹਨਾਂ ਲੋਕਾਂ ਨੇ ਕਦੇ ਪੰਚਾਇਤ ਮੈਂਬਰ ਬਣਨ ਦਾ ਵੀ ਸੁਪਨਾ ਨਹੀਂ ਸੀ ਲਿਆ, ਪਰ ਪੰਜਾਬ ਦੇ ਲੋਕਾਂ ਤੋਂ ਬਲਿਹਾਰੇ ਜਾਓ ਜਿਨ੍ਹਾਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਲੋਕਾਂ ਨੇ ਜਿਤਾ ਕੇ ਭੇਜੀ। ਇਹ ਲੋਕ ਜਿਹੜੇ ਕਰੈਕਟਰ ਪੱਖੋਂ ਤਾਂ ਇਹਨਾਂ ਦਾ ਸਾਰਿਆਂ ਦਾ ਹੀ, ਭਾਵੇਂ ਕਟਾਰੂ ਚੱਕ ਹੋਵੇ ਭਾਵੇਂ ਕੋਈ ਹੋਰ ਚੱਕ ਹੋਵੇ, ਇਹ ਸਾਰੇ ਚੱਕ ਚੱਕ ਹੀ ਨੇ। ਸੋ ਇਹ ਮੈਂ ਸਮਝਦਾ ਕਿ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਤਿੰਨੇ ਪਾਰਟੀਆਂ ਨੂੰ ਵੋਟ ਨਹੀਂ ਪੈਣੀ, ਨਾ ਬੀਜੇਪੀ ਨੂੰ ਵੋਟ ਪਵੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਲੋਕਾਂ ਨੂੰ ਤਪਾਇਆ ਬਹੁਤ ਵੱਡਾ।
ਚੱਲ ਰਹੇ ਨੇ ਸੈਕਿੰਡ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਪਾਰਾ ਜਿਹੜਾ ਉਹ ਵਧਿਆ ਹੋਇਆ ਹੈ, ਜਿੱਥੇ ਦੇਸ਼ ਦੇ ਵੱਡੇ ਜਿਹੜੇ ਲੀਡਰ ਨੇ ਪੰਜਾਬ ਦੇ ਅੰਦਰ ਵੱਖ-ਵੱਖ ਪਾਰਟੀਆਂ ਦੇ, ਭਾਵੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣ, ਅਮਿਤ ਸ਼ਾਹ ਹੋਣ, Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ ਜਾਂ ਕਾਂਗਰਸ ਦੇ ਆਗੂ ਰਾਹੁਲ ਗਾਂਧੀ ਹੋਣ, ਪੰਜਾਬ ਦੇ ਅੰਦਰ ਵੱਡੀਆਂ ਰੈਲੀਆਂ ਕਰ ਰਹੇ ਨੇ। ਸੋ ਕੱਲ੍ਹ ਪਟਿਆਲਾ ਵਿਖੇ ਵੀ ਇੱਕ Shiromani Akali Dal ਦੀ ਵੱਡੀ ਰੈਲੀ ਹੋਈ ਹੈ। ਹਲਕਾ ਨਾਭਾ ਤੋਂ ਇੰਚਾਰਜ Makhan Singh Lalka ਸਾਡੇ ਨਾਲ ਨੇ, ਉਹਨਾਂ ਨਾਲ ਪੰਜਾਬ ਦੇ ਹਾਲਾਤਾਂ ਬਾਰੇ, ਲੋਕ ਸਭਾ ਹਲਕਾ ਪਟਿਆਲਾ ਬਾਰੇ ਜਿਹੜੀ ਹੈਗੀ ਗੱਲਬਾਤ ਕਰਾਂਗੇ। ਲਾਲਕਾ ਜੀ, D five channel Punjabi ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਤੁਹਾਡੇ ਦਰਸ਼ਕਾਂ ਦਾ ਤੇ ਤੁਹਾਡਾ ਬਹੁਤ ਧੰਨਵਾਦ ਹੈ।
ਲਾਲਕਾ ਜੀ, ਕੱਲ੍ਹ ਰੈਲੀ ਰਹੀ ਹੈ, ਸੁਖਬੀਰ ਸਿੰਘ ਬਾਦਲ ਵੀ ਆਏ ਸੀ, ਸਮੁੱਚੀ ਲੀਡਰਸ਼ਿਪ ਸੀਗੀ ਲੋਕ ਸਭਾ ਹਲਕਾ ਪਟਿਆਲਾ ਨਾਲ ਸੰਬੰਧਿਤ। ਕਿਸ ਤਰ੍ਹਾਂ ਦਾ ਜਿਹੜਾ ਸੀਗਾ ਉੱਥੇ ਪ੍ਰਧਾਨ ਸਾਹਿਬ ਨੇ ਕੀ ਕਿਹਾ ਤੇ ਜਿਹੜੇ ਹੈਗੇ ਨੇ ਵਰਕਰ ਨੇ ਜਾਂ ਲੋਕਾਂ ਦਾ ਉਤਸ਼ਾਹ ਕਿਹੋ ਜਿਹਾ ਸੀ?
ਪਹਿਲਾਂ ਤਾਂ ਮੈਂ Shiromani Akali Dal ਦੇ ਨਾਲ ਪਿਆਰ ਕਰਨ ਵਾਲੇ ਲੋਕਾਂ ਦਾ ਦਿਲੋਂ ਧੰਨਵਾਦ ਕਰਦਾ ਕਿ ਕੱਲ੍ਹ ਬਹੁਤ ਵੱਡੇ ਪੱਧਰ 'ਤੇ ਲੋਕ ਆਪ ਮੁਹਾਰੇ ਆਪਣੀਆਂ ਕਾਰਾਂ 'ਚ, ਆਪਣੀਆਂ ਮੋਟਰਸਾਈਕਲਾਂ 'ਤੇ, ਆਪਣੇ ਆਪਣੇ ਤਰੀਕੇ ਨਾਲ ਲੋਕਾਂ ਨੇ ਬਹੁਤ ਵੱਡਾ ਇਕੱਠ ਕੀਤਾ। ਸੋ ਨਾਭੇ ਹਲਕੇ ਦੇ ਵਿੱਚੋਂ ਤਕਰੀਬਨ ਪੰਜਾਹ ਬੱਸਾਂ ਗਈਆਂ, ਜਿਹੜੀਆਂ ਬੱਸਾਂ ਸਨ ਉਹਨਾਂ ਦੇ ਲੋਕ ਉੱਪਰ ਤੱਕ ਬੈਠੇ ਹੋਏ ਸੀਗੇ। ਸੋ ਇਸ ਤਰ੍ਹਾਂ ਹੀ ਲੋਕਾਂ ਦੀਆਂ ਕਾਰਾਂ, ਮੋਟਰਸਾਈਕਲ, ਬਹੁਤ ਸਾਰੇ ਵੱਡਾ ਕਾਫਲਾ ਜਿਹੜਾ ਕਿ ਨਾਭੇ ਦੇ ਵਿੱਚੋਂ ਉੱਥੇ ਸ਼ਮੂਲੀਅਤ ਕਰਨ ਦੇ ਲਈ ਗਿਆ। ਸੋ ਉੱਥੇ ਉਸ ਸਮਾਗਮ ਵਿੱਚ ਮੈਨੂੰ ਸੋਚ ਕੇ ਇਹ ਲੱਗ ਰਿਹਾ ਸੀਗਾ ਕਿ ਜਿੰਨੇ ਲੋਕਾਂ ਨੂੰ ਬੁਲਾਇਆ ਸੀਗਾ, ਸੱਦਾ ਪੱਤਰ ਦਿੱਤਾ ਸੀਗਾ, ਉਸ ਤੋਂ ਲੋਕ ਪੰਜ ਗੁਣਾ ਵੱਧ ਸੀਗੇ। ਸੋ ਇਸ ਗੱਲ ਤੋਂ ਸਿੱਧ ਹੁੰਦਾ ਕਿ ਲੋਕਾਂ ਨੇ ਮਨ ਬਣਾ ਲਿਆ ਕਿ Shiromani Akali Dal ਵਾਪਸ ਲੈ ਕੇ ਆਉਣਾ ਹੈ, Shiromani Akali Dal ਤੋਂ ਬਗੈਰ ਪੰਜਾਬ ਦਾ ਗੁਜ਼ਾਰਾ ਨਹੀਂ। ਸੋ ਇਸ ਕਰਕੇ ਲੋਕਾਂ ਨੇ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਜੇ ਕੋਈ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ ਜਾਂ ਪੰਜਾਬ ਨੂੰ ਸੁਰੱਖਿਅਤ ਰੱਖ ਸਕਦਾ ਤਾਂ ਉਹ Shiromani Akali Dal ਰੱਖ ਸਕਦਾ। ਸੋ ਦੂਸਰੀ ਗੱਲ ਇਹ ਹੈ ਕਿ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। Shiromani Akali Dal ਚੌਂ ਵਰਨੋਂ ਕੋ ਸਾਂਝਾ ਪਿਆਰ ਸਤਿਕਾਰ ਦੇਣ ਵਾਲਾ। ਸੋ ਸਾਰੇ ਲੋਕ ਜਿਹੜੇ ਹੈਗੇ ਆ Shiromani Akali Dal ਨੇ ਨਾਲ ਨੇ। ਜਿਹੜਾ ਫਿਰਕਾ ਪ੍ਰਸਤੀ ਦਾ ਜਿਹੜਾ ਮਾਹੌਲ ਚੱਲ ਰਿਹਾ ਕੋਈ ਹਿੰਦੂ ਨੂੰ ਗਾਲਾਂ ਕੱਢ ਰਿਹਾ, ਕੋਈ ਮੁਸਲਮਾਨ ਨੂੰ ਗਾਲਾਂ ਕੱਢ ਰਿਹਾ, ਕੋਈ ਕਿਸੇ ਨੂੰ ਗਾਲਾਂ ਕੱਢ ਰਿਹਾ, ਕੋਈ ਕਿਸੇ ਨੂੰ ਕੱਢ ਰਿਹਾ। Shiromani Akali Dal ਸਭ ਦਾ ਸਤਿਕਾਰ ਕਰਦਾ, ਸਾਰੇ ਧਰਮਾਂ ਦਾ ਸਤਿਕਾਰ ਕਰਦਾ ਔਰ ਪਿਆਰ ਕਰਦਾ। ਔਰ ਖਾਸ ਕਰਕੇ ਪੰਜਾਬ ਦੇ ਜਿਹੜੇ ਲੋਕ ਨੇ, ਇੱਥੇ ਬਹੁਤ ਧਰਮੀ ਸੂਬਾ ਹੈਗਾ, ਸੋ ਇੱਥੇ ਹਰ ਧਰਮ ਨੂੰ ਨਾਲ ਲੈ ਕੇ ਚੱਲਣ ਵਾਲਾ Shiromani Akali Dal ਹੈ। ਇਸ ਕਰਕੇ ਲੋਕ Shiromani Akali Dal 'ਤੇ ਵਿਸ਼ਵਾਸ ਕਰ ਰਹੇ ਨੇ ਅਤੇ Shiromani Akali Dal ਨੂੰ ਵੱਡਾ ਫਰਕ ਨਾਲ ਲੋਕਾਂ ਦੇ ਨਾਲੋਂ ਜਿਤਾ ਰਹੇ ਨੇ। ਉਹ ਵੱਡਾ ਇਕੱਠ, ਕੱਲ੍ਹ ਇੱਕ ਲੱਖ ਬੰਦਾ ਇਕੱਠਾ ਹੋ ਜਾਣਾ। ਸੋ ਪਟਿਆਲਾ ਦੇ ਵਿੱਚ ਕਿਤੇ ਕੋਈ ਥਾਂ ਨਹੀਂ ਸੀ ਲੱਭ ਰਹੀ, ਕਿ ਕਿਤੇ ਕੋਈ ਪਾਰਕਿੰਗ ਵਾਸਤੇ ਥਾਂ ਨਹੀਂ ਸੀ ਲੱਭ ਰਹੀ। ਜਿੱਥੇ ਵੀ ਝਾਤੀ ਮਾਰਦੇ ਸੀਗੇ ਪਟਿਆਲਾ ਦੇ ਵਿੱਚ ਤੇ ਪਬਲਿਕ ਹੀ ਪਬਲਿਕ ਨਜ਼ਰ ਆ ਰਹੀ ਸੀ, ਜਿਹੜੀ ਕਿ Shiromani Akali Dal ਨੂੰ, Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਸੁਣਨ ਵਾਸਤੇ ਲੋਕ ਆਏ ਸੀ। ਸੋ
ਕੀ ਲੱਗਦਾ, ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਇੱਕ ਅਸ਼ਲੀਲ ਵੀਡੀਓ ਵੀ ਵਾਇਰਲ ਹੋਈ ਹੈ, ਜਿੱਥੇ ਕੌਮੀ ਮਹਿਲਾ ਕਮਿਸ਼ਨ ਨੇ ਵੀ ਉਹਦੇ ਕਾਰਵਾਈ ਦੀ ਗੱਲ ਕੀਤੀ ਹੈ। ਜੇ ਜ਼ਿੰਮੇਵਾਰ ਜਿਹੜੇ ਇੱਕ ਕਿਰਦਾਰ ਹੈ ਜਿਹੜਾ ਆਗੂਆਂ ਦਾ, ਦੇਖੋ ਵਧੀਆ ਹੋਣਾ ਚਾਹੀਦਾ, ਤੇ ਇਸ ਤਰ੍ਹਾਂ ਦਾ ਲੋਕਾਂ ਦੇ ਕਿਹਾ ਜਿਹਾ ਪ੍ਰਭਾਵ ਪੈ ਰਿਹਾ? ਜਿਹੜੀ ਪਾਰਟੀ ਬਦਲਾਅ ਦੇ ਨਾਂ ਤੇ ਆਈ ਸੀ, ਉਹਦੇ ਐਮ ਐਲ ਏ ਦੀ ਇਸ ਤਰ੍ਹਾਂ ਦੀਆਂ ਵੀਡੀਓ 'ਚ ਵਾਇਰਲ ਹੋਣਾ ਕਿਸ ਤਰ੍ਹਾਂ ਦਾ ਮੈਸੇਜ ਆਉਂਦਾ?
ਇਹ ਤਾਂ ਗੱਲ ਇਹ ਹੋ ਗਈ ਕਿ ਕਹਿੰਦੇ ਕਹਾ ਇੱਕ ਪੰਜਾਬੀ ਦੀ ਕਹਾਵਤ ਹੈ ਕਿ ਭਾ ਕਿਸ ਨੇ ਵਿਗਾੜਿਆ, ਭਾ ਉਸ ਨੇ ਵਿਗਾੜਿਆ ਜਿਹੜੇ ਰਾਤ ਦੇ ਭੁੱਖੇ ਸੀ। ਇਹਨਾਂ ਲੋਕਾਂ ਨੇ ਕਦੇ ਪੰਚਾਇਤ ਮੈਂਬਰ ਬਣਨ ਦਾ ਵੀ ਸੁਪਨਾ ਨਹੀਂ ਸੀ ਲਿਆ, ਪਰ ਪੰਜਾਬ ਦੇ ਲੋਕਾਂ ਤੋਂ ਬਲਿਹਾਰੇ ਜਾਓ ਜਿਨ੍ਹਾਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਲੋਕਾਂ ਨੇ ਜਿਤਾ ਕੇ ਭੇਜੀਆਂ। ਨਾ ਇਹਨਾਂ ਦੇ ਲੋਕਾਂ ਨੇ ਕਿਰਦਾਰ, ਇਹਨਾਂ ਦਾ ਕਿਰਦਾਰ ਚੈੱਕ ਕੀਤਾ, ਨਾ ਇਹਨਾਂ ਦੀ ਕਾਰਗੁਜ਼ਾਰੀ ਚੈੱਕ ਕੀਤੀ। ਸੋ ਲੋਕ ਭੋਲੇ ਭਾਲੇ ਗੁੰਮਰਾਹ ਇੰਨੇ ਹੋ ਗਏ ਕਿ ਇੰਨੀਆਂ ਇਹਨਾਂ ਨੇ ਅੰਨਾ ਹਜ਼ਾਰੀ ਮੂਵਮੈਂਟ ਤੋਂ ਨਿਕਲੀਆਂ ਗੱਲਾਂ ਬਾਤਾਂ ਕਰਕੇ ਸਾਰੇ ਦੇਸ਼ ਦੀਆਂ ਸਾਰੀਆਂ ਪਾਰਟੀਆਂ ਨੂੰ ਭੰਡ ਕੇ, ਸੋ ਇਹਨਾਂ ਨੇ ਜਿਹੜੀ ਮੂਵਮੈਂਟ ਖੜ੍ਹੀ ਕੀਤੀ, ਉਸ ਮੂਵਮੈਂਟ ਦਾ ਲੋਕ ਸ਼ਿਕਾਰ ਹੋ ਗਏ। ਉਸ ਸ਼ਿਕਾਰ ਹੋਣ ਦੇ ਨਾਲ ਇਹਨਾਂ ਨੂੰ ਬਾਨਵੇਂ ਐਮ ਐਲ ਏ ਜਿਤਾ ਤੇ। ਇਹ ਲੋਕ ਜਿਹੜੇ ਕਰੈਕਟਰ ਪੱਖੋਂ ਤਾਂ ਇਹਨਾਂ ਦਾ ਸਾਰਿਆਂ ਦਾ ਹੀ, ਭਾਵੇਂ ਕਟਾਰੂ ਚੱਕ ਹੋਵੇ, ਭਾਵੇਂ ਕੋਈ ਹੋਰ ਚੱਕ ਹੋਵੇ, ਇਹ ਸਾਰੇ ਚੱਕ ਚੱਕ ਹੀ ਨੇ। ਸੋ ਇਹ ਮੈਂ ਸਮਝਦਾ ਕਿ ਲੋਕਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਭ ਤੋਂ ਘਟੀਆ ਜਿਹੜੀ ਪਾਰਟੀ ਬਣੀ ਹੈ, ਸਾਬਤ ਹੋਈ ਹੈ, ਉਹ ਆਮ ਆਦਮੀ ਪਾਰਟੀ ਸਾਬਤ ਹੋਈ ਹੈ। ਇਹਨਾਂ ਦੇ ਬਾਨਵੇਂ ਐਮ ਐਲ ਏ, ਜੇ ਮੈਂ ਕਹਾਂ ਬਾਨਵੇਂ ਦੇ ਵਿੱਚੋਂ ਅੱਸੀ ਐਮ ਐਲ ਏ ਦੇ ਸਾਰੇ ਹੀ ਇੱਦਾਂ ਦੇ ਜਿਹੜੇ ਹੈਗੇ ਨੇ ਕਾਰੋਬਾਰ ਨੇ, ਇੱਦਾਂ ਦੀਆਂ ਗੱਲਾਂ ਬਾਤਾਂ ਨੇ। ਸੋ ਮੈਂ ਸਮਝਦਾ ਕਿ ਇਹ ਝੂਠੇ ਲੋਕ ਨੇ, ਪੰਜਾਬ ਨਾਲ ਠੱਗੀ ਮਾਰ ਲਈ। ਅੱਜ ਪੰਜਾਬ ਵਿੱਚ ਕਿਸੇ ਵੀ ਪੱਖੋਂ ਕੋਈ ਸੁਰੱਖਿਅਤ ਨਹੀਂ ਹੈਗਾ। ਪੰਜਾਬ ਵਿੱਚ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ, ਪੰਜਾਬ ਵਿੱਚ ਕਾਂਟੇ ਬੈਗ ਜਨਾਨੀਆਂ ਦੇ ਖੋਹ ਕੇ, ਬੱਚਿਆਂ ਤੋਂ ਖੋਹ ਕੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਗਏ। ਜਿਹੜੇ ਜਿਹੜੇ ਕਹਿੰਦੇ ਸੀ ਕਿ ਅਸੀਂ ਨਸ਼ਾ ਰੋਕ ਦਾਂਗੇ, ਅਸੀਂ ਪੰਜਾਬ ਦੇ ਵਿੱਚ ਬਦਲਾਅ ਕਰ ਦਾਂਗੇ, ਬਦਲਾਅ ਇਸ ਗੱਲ ਦਾ ਤਾਂ ਹੋ ਗਿਆ ਕਿ ਅੱਜ ਭ੍ਰਿਸ਼ਟਾਚਾਰ ਜਿਹੜਾ ਬਹੁਤ ਵੱਡੇ ਪੱਧਰ 'ਤੇ ਪਹੁੰਚ ਗਿਆ। ਅੱਜ ਬਦਲਾਅ ਇਸ ਗੱਲ ਦਾ ਤਾਂ ਹੋ ਗਿਆ ਕਿ ਲੁੱਟਾਂ ਖੋਹਾਂ ਜਿਹੜੀਆਂ ਸੀਗੀਆਂ ਉਹ ਬਹੁਤ ਜ਼ਿਆਦਾ ਵੱਧ ਗਈਆਂ। ਬਦਲਾਅ ਇਸ ਗੱਲ ਦਾ ਤਾਂ ਹੋ ਗਿਆ ਕਿ ਸਾਡੀਆਂ ਭੈਣਾਂ ਧੀਆਂ ਕੰਨਾਂ 'ਚ ਕਾਂਟੇ ਨਹੀਂ ਪਾ ਸਕਦੀਆਂ, ਕੰਨਾਂ 'ਚ ਕੋਈ ਆਪਣੇ ਨੱਕ 'ਚ ਕੋਕਾ ਨਹੀਂ ਪਾ ਸਕਦੀਆਂ, ਕਿਉਂਕਿ ਲੁਕਣਾ ਪੈ ਗਿਆ ਹਰ ਇਨਸਾਨ। ਇਹ ਇਹ ਗੱਲਾਂ ਜਿਹੜੀਆਂ ਸੀਗੀਆਂ ਆਪਾਂ ਪੁਰਾਣੇ ਜ਼ਮਾਨੇ ਯੂਪੀ ਅਤੇ ਬਿਹਾਰ ਦੀਆਂ ਸੁਣਦੇ ਹੁੰਦੇ ਸੀ, ਪਰ ਅੱਜ ਪੰਜਾਬ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਕਿ ਪੰਜਾਬ ਵਿੱਚ ਕੋਈ ਧੀ ਆਪਣਾ ਹਾਰ ਸ਼ਿੰਗਾਰ ਕਰਕੇ ਤੁਰ ਨਹੀਂ ਸਕਦੀ, ਕਿਉਂਕਿ ਉਹਦਾ ਬੈਗ ਖੋਹ ਲੂਗਾ ਕੋਈ, ਉਹਦੇ ਕਾਂਟੇ ਲੈ ਜਾਊਗਾ, ਉਹਦੀ ਨੱਕ ਛਿੱਲ ਦੂਗਾ। ਇੱਦਾਂ ਦਾ ਮਾਹੌਲ ਬਣ ਗਿਆ ਔਰ ਨਸ਼ਾ ਜਿਹੜਾ ਘਰ ਘਰ ਤੁਰਿਆ ਫਿਰਦਾ, ਬੇਰੁਜ਼ਗਾਰੀ ਵੱਧ ਗਈ ਹੈਗੀ ਆ, ਪੰਜਾਬ ਅੱਜ ਬਿਲਕੁਲ ਤਬਾਹੀ ਦੇ ਕੰਢੇ 'ਤੇ ਖੜ੍ਹ ਗਿਆ। ਸੋ Bhagwant Mann ਅਜੇ ਵੀ ਆਪਣੀਆਂ ਜਿਹੜੀਆਂ ਗੱਲਾਂ ਨੇ ਉਹ ਨਕਲੀਆਂ ਵਾਲੀਆਂ ਗੱਲਾਂ ਅਜੇ ਵੀ ਕਰੀ ਜਾ ਰਿਹਾ। ਔਰ ਲੋਕ ਪ- ਮੰਗਦੇ ਆ ਕਿ ਤੂੰ ਇਲੈਕਸ਼ਨ ਦੇ ਵਿੱਚ ਕੋਈ ਪ੍ਰੋਗਰਾਮ ਦੇ, ਇਕਲੀਆਂ ਕਰਕੇ ਦੇ ਰਿਹਾ, ਕਦੇ ਕੁਛ ਕਰਕੇ ਦੇ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਕਿ ਗੱਲਾਂ ਬਾਤਾਂ ਨਾਲ ਲੋਕਾਂ ਨੇ ਨਹੀਂ ਰੱਜਣਾ ਹੈਗਾ। ਲੋਕਾਂ ਦਾ ਅੱਜ ਨਾਭੇ ਹਲਕੇ ਦੇ ਵਿੱਚੋਂ ਉਨੱਤੀ ਪਿੰਡਾਂ ਦੇ ਵਿੱਚੋਂ ਕਣਕ ਚਾਰ ਮਹੀਨਿਆਂ ਦੀ ਗਾਇਬ ਹੋ ਗਈ। ਉਹ ਚਾਰ ਮਹੀਨਿਆਂ ਦੀ ਕਣਕ ਕਿਹਨਾਂ ਕੋਲ ਚਲੀ ਗਈ, ਕਿਹੜੇ ਇਮਾਨਦਾਰਾਂ ਦੇ ਕੋਲ ਚਲੀ ਗਈ? ਸੋ ਇਸ ਕਰਕੇ ਮੈਂ ਇਹ ਸਵਾਲ ਨੇ, ਬਹੁਤ ਸਾਰੇ ਸਵਾਲ ਨੇ ਜਿਹੜੇ ਇਹਨਾਂ ਨੂੰ ਪੁੱਛੇ ਜਾ ਸਕਦੇ ਨੇ। ਅੱਜ ਇਹਨਾਂ ਨੂੰ ਘੇਰ ਘੇਰ ਕੇ ਹਰੇਕ ਪਿੰਡ 'ਚ ਜਿੱਥੇ ਦਾ ਸਾਡਾ ਇੱਥੇ ਲੋਕਲ ਐਮ ਐਲ ਏ ਆ ਅਤੇ ਇੱਥੇ ਦਾ ਜਿਹੜਾ ਉਮੀਦਵਾਰ ਹੈਗਾ ਡਾਕਟਰ, ਉਹਨਾਂ ਜਦੋਂ ਵੀ ਕਿਤੇ ਆਮ ਆਦਮੀ ਨਾਲ ਜਾਂਦੇ ਨੇ ਲੋਕ ਪਿੰਡ 'ਚ ਇਹਨਾਂ ਨੂੰ ਵੜਨ ਨਹੀਂ ਦਿੰਦੇ। ਵਿਹੜਿਆਂ 'ਚ ਲੋਕ ਇਹਨਾਂ ਨੂੰ ਪੁੱਛ ਰਹੇ ਨੇ ਸਾਡਾ ਰਾਸ਼ਨ ਕਾਰਡ ਕਿੱਥੇ ਹੈ, ਸਾਡਾ ਹਜ਼ਾਰ ਹਜ਼ਾਰ ਰੁਪਈਆ ਕਿੱਥੇ ਹੈ। ਹਰ ਚੀਜ਼ ਦੇ ਵਿੱਚ ਇਹਨਾਂ ਨੇ ਧੋਖਾ ਕੀਤਾ ਲੋਕਾਂ ਨਾਲ। ਅੱਜ ਜਿਹੜਾ ਹੈਗਾ ਸੀਗਾ ਤੁਹਾਡਾ ਮੈਡੀਕਲ ਸਿਸਟਮ, ਉਹ ਪੰਜਾਬ 'ਚ ਫੇਲ ਹੋ ਗਿਆ। ਜਿਹੜਾ ਬਿਊਰੋਕ੍ਰੇਸੀ ਸੀਗੀ ਜਿਹੜੀ ਟੋਟਲ, ਉਹ ਫੇਲ ਹੋ ਚੁੱਕੀ ਹੈ। ਜਿਹੜਾ ਲੋਕਾਂ ਦੀ ਸੁਰੱਖਿਆ ਸੀਗੀ ਉਹ ਖਤਮ ਹੋ ਚੁੱਕੀ ਹੈ। ਸੋ ਇਸ ਕਰਕੇ ਲੋਕ ਠੱਗਿਆ ਠੱਗਿਆ ਮਹਿਸੂਸ ਕਰਦੇ ਨੇ। ਸੋ ਲੋਕ Shiromani Akali Dal ਨੂੰ ਵੋਟਾਂ ਪਾਉਣ ਵਾਸਤੇ ਤਿਆਰ ਨੇ, ਕਿਉਂਕਿ ਤਿੰਨੇ ਪਾਰਟੀਆਂ ਨੂੰ ਵੋਟ ਨਹੀਂ ਪੈਣੀ, ਨਾ ਬੀਜੇਪੀ ਨੂੰ ਵੋਟ ਪਵੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਲੋਕਾਂ ਨੂੰ ਤਪਾਇਆ ਬਹੁਤ ਵੱਡਾ। ਸੋ ਫਿਰ ਇੱਕ ਸਿੱਖ ਸਿੱਖ ਧਰਮ ਦੇ ਉੱਪਰ ਬਹੁਤ ਵੱਡਾ ਹਮਲਾ ਕੀਤਾ, ਜਿਹੜਾ ਕਿ ਹਰ ਸਿੱਖ ਨੂੰ ਪਤਾ ਲੱਗ ਰਿਹਾ ਕਿ ਜਿੱਥੇ ਸਾਡੇ ਪ੍ਰਬੰਧ, ਹਜ਼ੂਰ ਸਾਹਿਬ ਦਾ ਪ੍ਰਬੰਧ, ਪਟਨਾ ਸਾਹਿਬ ਦਾ ਪ੍ਰਬੰਧ, ਦਿੱਲੀ ਗੁਰਦੁਆਰਾ ਸਾਹਿਬ ਕਮੇਟੀ ਦਾ ਪ੍ਰਬੰਧ, ਤਾਂ ਹਰਿਆਣਾ ਗੁਰਦੁਆਰਾ ਕਮੇਟੀ ਦਾ ਪ੍ਰਬੰਧ, ਇਹ ਸਾਰੇ ਪ੍ਰਬੰਧਾਂ ਨੂੰ ਢਾਉਣ ਦਾ ਮਕਸਦ ਸਿਰਫ ਇੱਕ ਰਿਹਾ, ਉਹਦੇ ਪਿੱਛੇ ਇੱਕ ਗੱਲ ਰਹੀ ਹੈ ਕਿ ਅਕਾਲ ਤਖਤ ਦੀ ਸ਼ਕਤੀ ਨੂੰ ਕਮਜ਼ੋਰ ਕੀਤਾ ਜਾਵੇ। ਸੋ ਇਹ ਕਦੇ ਵੀ ਕੋਈ ਪੰਜਾਬੀ ਬਰਦਾਸ਼ਤ ਨਹੀਂ ਕਰਦਾ ਅਤੇ ਨਾ ਕੋਈ ਸਿੱਖ ਬਰਦਾਸ਼ਤ ਕਰਦਾ। ਸੋ ਮੈਂ ਉਹਨਾਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਇਕੱਠੇ ਹੋਵੋ। ਆਹ ਤੁਹਾਡੇ ਅੱਜ ਧਰਮ 'ਤੇ ਵੀ ਹਮਲਾ ਹੋ ਰਿਹਾ, ਤੁਹਾਡੇ ਅਕਾਲ ਤਖਤ ਦੀ ਸ਼ਕਤੀ ਨੂੰ ਘਟਾਇਆ ਜਾ ਰਿਹਾ। ਜੇ ਅਕਾਲ ਤਖਤ ਦੀ ਸ਼ਕਤੀ ਘਟਦੀ ਹੈ ਤਾਂ ਸਿੱਖ ਜਿਹੜਾ ਹੈਗਾ ਬਿਲਕੁਲ ਉਸ ਗੱਲ 'ਤੇ ਆ ਕੇ ਖੜ੍ਹ ਜੂਗਾ, ਜਿਵੇਂ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ ਨੇ ਕਿਹਾ ਕਿ ਹਥਿਆਰ ਬਿਨਾਂ ਸਿੱਖ ਭੇਡ ਦੀ ਨਿਆਈਂ ਹੋ ਜਾਂਦਾ, ਕੋਈ ਵੀ ਬੰਦਾ ਭੇਡ ਦੀ ਨਿਆਈਂ ਹੈ। ਅਤੇ ਸਾਡੀ ਸ਼ਕਤੀ ਅਕਾਲ ਤਖਤ ਹੈ ਅਤੇ ਅਕਾਲ ਤਖਤ ਸਾਹਿਬ ਦੀ ਸ਼ਕਤੀ ਨੂੰ ਅਸੀਂ ਕਦੇ ਘਟਣ ਨਹੀਂ ਦੇਵਾਂਗੇ। ਸੋ ਪੰਜਾਬੀਆਂ ਨੂੰ ਮੈਂ ਅਪੀਲ ਕਰਦਾ ਕਿ ਦੇਸ਼ ਵਿੱਚ ਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਅੱਜ ਹਰ ਪੰਜਾਬੀ ਦੀ ਇਹ ਆਸ ਕਰਦੇ ਹਾਂ ਕਿ ਹਰ ਪੰਜਾਬੀ ਅੱਜ ਇਸ ਗੱਲ 'ਤੇ ਖੜ੍ਹੇ ਕਿ ਪੰਜਾਬ ਵਿੱਚ ਪੰਜਾਬ ਦਾ ਰਾਜ ਰਵੇ। ਜਿਹੜੀਆਂ ਤਿੰਨੇ ਪਾਰਟੀਆਂ ਬਾਹਰੋਂ ਹੁਕਮ ਲੈ ਕੇ ਆਉਂਦੀਆਂ ਅਤੇ ਪੰਜਾਬ ਨੂੰ ਠੱਗੀ ਮਾਰ ਕੇ ਵਾਪਸ ਮੁੜ ਜਾਂਦੀਆਂ, ਇਹਨਾਂ ਤਿੰਨੇ ਪਾਰਟੀਆਂ ਨੂੰ ਵਾਪਸ ਕੀਤਾ ਜਾਵੇ ਪੰਜਾਬ 'ਚੋਂ।
ਲਾਲਕਾ ਜੀ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ ਕਿਉਂਕਿ ਇਲੈਕਸ਼ਨ ਦਾ ਟਾਈਮ ਹੈ, ਬਹੁਤ ਰੁਝੇਵੇਂ ਨੇ, ਤੁਹਾਨੂੰ ਵੀ ਕੱਲ੍ਹ ਦਾ ਵੀ ਪ੍ਰੋਗਰਾਮ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਧੰਨਵਾਦ ਤੁਹਾਡਾ।
ਸੋ ਇਹ ਸੀਗੇ Shiromani Akali Dal ਦੇ ਹਲਕਾ ਨਾਭਾ ਤੋਂ ਇੰਚਾਰਜ ਸੀਨੀਅਰ ਆਗੂ Makhan Singh Lalka, ਜਿਨ੍ਹਾਂ ਨੇ Shiromani Akali Dal ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲਈ ਇੱਕ ਖੇਤਰੀ ਪਾਰਟੀ ਹੈ ਜਿਹੜੀ, ਉਹਦੀ ਬਹੁਤ ਵੱਡੀ ਜਿਹੜੀ ਪੰਜਾਬ ਨੂੰ ਜ਼ਰੂਰਤ ਹੈ। ਸੋ ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੋਈ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।